ਇੱਕ ਵਾਰੀ ਉਹਨਾਂ ਵੀਰਾਂ ਦੇ ਲਈ ਵੀ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰੋ। ਇੱਕ ਐਲਾਨ ਹੋਰ ਹੈ, ਇਹ ਸਾਲ ਨਿਊ ਗੁਰਸੇਵਕ ਸ਼ੇਰਗੜ੍ਹ ਦੀ ਫੋਟੋ ਆਈ ਤੇ ਮੈਨੂੰ ਯਾਦ ਆ ਗਿਆ, ਇਹ ਵੀ ਜਿਵੇਂ ਕਹਿੰਦੇ ਨਾ ਵੀ ਖੁੱਭਿਆ ਗੱਡਾ ਵੀ ਉਹਨਾਂ ਭਰਾਵਾਂ ਨੇ ਕੱਢਿਆ ਸੀਗਾ ਕਿ ਨਹੀਂ ਗੁਰਸੇਵਕ, ਬਹੁਤ ਸਤਿਕਾਰ ਆ। ਇਹ ਗੱਲ ਹੋਰ ਆ ਵੀ ਨੋਟ ਕਰ ਲਿਓ ਨਵੇਂ ਮੁੰਡੇ, ਇਹ ਸਾਲ ਜਦੋਂ ਵਰਲਡ ਕੱਪ ਹੋਊਗਾ ਨਿਊਜ਼ੀਲੈਂਡ ਦਾ ਤੇ ਤੇਰਾਂ ਪਲੇਅਰ ਪੰਜਾਬ ਦੇ ਤੇ ਹਰਿਆਣੇ ਦੇ ਟ੍ਰਾਇਲ ਲੈ ਕੇ ਜਿਹੜੇ Fresh ਪਾਸਪੋਰਟ ਹੋਣਗੇ ਜਮਾ, ਤੇ ਤੇਰਾਂ ਪਲੇਅਰ ਲਹਿੰਦੇ ਪੰਜਾਬ ਪਾਕਿਸਤਾਨ ਦੇ Fresh ਪਾਸਪੋਰਟ ਉਹਨਾਂ ਦੇ ਮੇਰੇ ਪੰਜਾਬੀ ਵੀਰਿਓ ਟ੍ਰਾਇਲ ਲੈ ਕੇ ਦੋ ਟੀਮਾਂ ਬਣ ਗਈਆਂ ਨਿਊਜ਼ੀਲੈਂਡ ਦੇ ਵਰਲਡ ਕੱਪ ਤੇ। Supreme Sikh Society Kabaddi Federation of New Zealand ਇੱਕ ਵੱਡਾ ਸ਼ੋਅ ਮੈਚ ਵਰਲਡ ਕੱਪ ਤੇ ਚੜ੍ਹਦੇ ਤੇ ਲਹਿੰਦੇ ਪੰਜਾਬ ਦੇ ਨਵੇਂ ਖਿਡਾਰੀਆਂ ਦਾ ਕਰਾਊਗੀ। ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ। ਅੱਜ ਨਵੇਂ ਮੁੰਡਿਆਂ ਦੀ ਬਾਂਹ ਫੜਨ ਦੀ ਮੇਰੇ ਮਿੱਤਰੋ ਲੋੜ ਹੈ। ਜੇ ਇਸ ਤਰ੍ਹਾਂ ਦੇ ਉਪਰਾਲੇ ਹੋਣਗੇ ਤੇ ਫੇਰ ਸਾਡੀ ਕਬੱਡੀ ਦੇ ਵਿੱਚ ਨਵੇਂ ਮੁੰਡੇ ਹੋਰ ਉੱਠ ਸਕਦੇ ਆ। ਜੇ ਆਹ ਉਪਰਾਲਾ ਵਧੀਆ ਲੱਗਿਆ ਤਾਂ ਇੱਕ ਵਾਰੀ ਫੇਰ ਤਾੜੀਆਂ ਮਾਰ ਦਿਓ। ਜੁਗ ਜੁਗ ਜੀਣ ਸਾਡੇ ਸਾਰੇ ਭਰਾ ਜਿਹੜੇ ਇੰਨੀਆਂ ਮਿਹਨਤਾਂ ਕਰਦੇ ਆ ਕਬੱਡੀ ਲਈ, ਦਿਨ ਰਾਤ ਸੋਚਦੇ ਆ। ਦਿਲਬਰ ਬਾਈ ਨੂੰ ਪਤਾ ਹੈ। ਆਓ ਜੀ ਪ੍ਰੋਫੈਸਰ ਸਾਹਿਬ, ਚੱਕੀਏ ਮਾਈਕ ਤੇ ਕਰੀਏ ਗੱਲ।